ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਫੇਸਬੁੱਕ ਵਾਲੇ ਮਿੱਤਰ ਭਰਾਵਾਂ ਨੂੰ। ਤੇ ਅੱਜ ਤੁਹਾਨੂੰ ਕੀਵੀ ਫਰੂਟ ਦਿਖਾਉਂਦੇ ਆ ਤੇ ਇਸ ਤੋਂ ਬਾਅਦ ਕੀਵੀ ਕਿਵੇਂ ਬਣਦੀ ਆ, ਉਹਦੇ ਬਾਰੇ ਦੱਸਦੇ ਆ ਨਾ। ਇਹਦੇ ਵਿੱਚ ਹੁਣ ਤੁਸੀਂ ਦੇਖ ਰਹੇ ਹੋ ਜਿਵੇਂ ਆ ਛੋਟਾ ਛੋਟਾ ਫਰੂਟ ਆ ਹਨਾ, ਇਹ ਕੀਵੀ ਆ। ਤੇ ਜਿਵੇਂ ਇਹ ਡਬਲ ਡਬਲ, ਟ੍ਰਿਪਲ ਟ੍ਰਿਪਲ ਹੋ ਜਾਂਦੇ ਆ ਨਾਲ। ਆ ਜਿਵੇਂ ਹੁਣ ਇਹਨੂੰ ਸਿੰਗਲ ਕਰਨਾ ਹੁੰਦਾ, ਇਹਨੂੰ ਕਹਿੰਦੇ ਥਿਨਿੰਗ ਦੀ ਜੌਬ। ਤੇ ਇਹਨੂੰ ਜਿਵੇਂ ਹੁਣ ਕੋਈ ਡਬਲ ਹੁੰਦਾ ਹਨਾ, ਕਈ ਜਗ੍ਹਾ ਤੇ ਡਬਲ ਵੀ ਰੱਖਦੇ ਆ ਤੇ ਕਈ ਜਗ੍ਹਾ ਤੇ ਸਿੰਗਲ ਵੀ ਰੱਖਦੇ ਆ। ਇਹ ਬਦਲ ਕੇ ਰੱਖਣੇ ਪੈਂਦੇ ਆ। ਕਈ ਵਾਰੀ ਇਹਦੇ ਨਾਲ ਡਬਲ ਰੱਖਣਾ ਪੈਂਦਾ ਇੱਕ ਸੀਜ਼ਨ, ਤੇ ਦੂਜੇ ਵਾਰੀ ਮੰਨ ਲਓ ਵੀ ਸਿੰਗਲ ਰੱਖਣਾ ਪੈਂਦਾ ਹੁੰਦਾ ਇਹਨੂੰ। ਤੇ ਇਹ ਤੋਂ ਬਾਅਦ ਫਿਰ ਇਹ ਵਧੀਆ ਫਰੂਟ ਤਿਆਰ ਹੋ ਜਾਂਦਾ। ਤੇ ਉਸ ਤੋਂ ਬਾਅਦ ਫਿਰ ਮਿੱਤਰੋ ਇਹ ਬਾਜ਼ਾਰਾਂ ਦੇ ਵਿੱਚ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਹੋ, ਇੰਡੀਆ, ਹੋਰ ਮੁਲਕਾਂ ਦੇ ਵਿੱਚ, ਨਿਊਜ਼ੀਲੈਂਡ ਦਾ ਸਭ ਤੋਂ ਵੱਧ ਕੀਵੀ ਫਰੂਟ ਜਾਂਦਾ। ਤੇ ਕੀਵੀ ਫਰੂਟ ਜਿਹੜਾ ਮੰਨਿਆ ਗਿਆ, ਨਿਊਜ਼ੀਲੈਂਡ ਦਾ ਹੀ ਸਭ ਤੋਂ ਵੱਧ ਮੰਨਿਆ ਗਿਆ ਵਧੀਆ ਜਿਹੜਾ ਹੈਗਾ ਹਨਾ। ਤੇ ਹੋਰ ਦੇਸ਼ਾਂ ਦੇ ਵਿੱਚ ਵੀ ਹੁੰਦੀ ਆ ਕੀਵੀ ਤੇ, ਪਰ ਇੱਥੋਂ ਦਾ ਫਰਕ ਆਹ ਵੀ ਮੌਸਮ ਜਿਹੜਾ ਹੈਗਾ ਨਾ, ਇੱਥੇ ਹਮੇਸ਼ਾ ਐਂ ਬਣਿਆ ਰਹਿੰਦਾ ਕੀਵੀ ਦੇ ਟਾਈਮ ਤੇ ਬਾਰਿਸ਼ਾਂ ਹੁੰਦੀਆਂ ਰਹਿੰਦੀਆਂ ਤੇ ਇਹਨੂੰ ਠੰਡਾ ਮੌਸਮ ਚਾਹੀਦਾ ਹੁੰਦਾ ਜ਼ਿਆਦਾ। ਤੇ ਗਰਮੀ ਵੀ ਖੈਰ ਹੁੰਦੀ ਹੈ, ਦੋਹੇ ਗੱਲਾਂ ਹੀ ਆ, ਪਰ ਆਹ ਚੀਜ਼ਾਂ ਇਹਦੇ ਵਿੱਚ ਹੁੰਦੀਆਂ। ਸੋ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ।